ਭਗਵਾਨ ਸ਼੍ਰੀ ਵਾਲਮੀਕੀ ਜਯੰਤੀ ਦੇ ਮੌਕੇ ਦੇ ਉੱਤੇ Hoshiarpur ਵਿਖੇ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ। ਇਸ ਮੌਕੇ ਦੇ ਉੱਤੇ ਹਰ ਰਾਜਨੀਤਿਕ ਦਲ ਦੇ ਲੀਡਰਾਂ ਨੇ ਕੀਤੀ ਯਾਤਰਾ ਦੇ ਵਿੱਚ ਸ਼ਮੂਲੀਅਤ।
ਜਗ ਦਾ ਜਗਤਾਰ ਓ ਜਿਹੜਾ ਕਰੇ ਆਰਾਧਨਾ ਸਭ ਪਾਰ ਹੋ ਜਾਏ। ਓ ਜਿਹੜਾ ਕਰੇ ਆਰਾਧਨਾ ਸਭ ਪਾਰ ਹੋ ਜਾਏ।
ਕੋਈ ਪਰਮੇਸ਼ਵਰ, ਕੋਈ ਮੁਕਤੀ ਦਾ ਕਰੇ ਸਲਾਮਾਂ ਦੁਨੀਆ, ਝੁਕ ਝੁਕ ਕਰੇ ਸਲਾਮਾਂ, ਕਿਆ ਬਾਤਾਂ ਮੇਰੇ ਸਾਹਿਬਾਨ ਦੀਆਂ।
ਪਹਿਲੇ ਤੇ ਅੱਜ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਹੀ ਬਹੁਤ ਬਹੁਤ ਜ਼ਿਆਦਾ ਵਧਾਈਆਂ। ਇਹ ਇੱਕ ਐਸਾ ਦਿਹਾੜਾ ਹੈ ਜਿਹੜਾ ਪੂਰੀ ਦੁਨੀਆ ਦੇ ਵਾਸਤੇ ਇੱਕ ਲਾਈਨ ਸਿੱਧ ਕਰਦਾ ਹੈ ਔਰ ਅਮਨ ਸ਼ਾਂਤੀ ਦਾ ਪ੍ਰਤੀਕ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਜੋ ਅੱਜ ਪ੍ਰਗਟ ਦਿਹਾੜਾ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਮੈਂ ਅੱਜ ਸਾਰੀ ਹੀ ਮਾਨਵ ਜਾਤੀ ਨੂੰ ਜੋ ਪਰਮਾਤਮਾ ਨੇ ਸੇਧ ਦਿੱਤੀ ਹੈ, ਉਹਦੇ ਵਿੱਚ ਅੱਜ ਜੋ ਸੇਧ ਦਿੱਤੀ ਹੈ, ਉਹਦੇ ਵਾਸਤੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਸਾਰੀ ਜਨਤਾ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੀ ਹੋਈ ਆਪਣਾ ਜੀਵਨ ਸਫਲਾ ਬਣਾਏ। ਜੈ ਵਾਲਮੀਕੀ, ਹਰ ਹਰ ਮਹਾਦੇਵ।
ਉਹਨਾਂ ਦੇ ਅਵਤਾਰ ਦਿਵਸ ਤੇ, ਕਿਉਂਕਿ ਭਗਵਾਨ ਜਦੋਂ ਵੀ ਧਰਤੀ ਤੇ ਆਉਂਦੇ ਆ, ਉਹਨਾਂ ਦਾ ਅਵਤਾਰ ਦਿਵਸ ਹੁੰਦਾ ਉਹ। ਸੋ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਹਰ ਸਾਲ ਦੀ ਤਰ੍ਹਾਂ ਸਾਰੇ ਹੀ ਰਲ ਮਿਲ ਕੇ ਪੂਰੇ ਸ਼ਹਿਰ ਵਾਸੀ, ਹਰੇਕ ਸ਼ਹਿਰ ਦਾ ਸੱਭਿਆ ਨਾਗਰਿਕ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵੀ ਬਣਦਾ ਔਰ ਭਗਵਾਨ ਦੇ ਅੱਗੇ ਨਤਮਸਤਕ ਹੁੰਦਾ ਔਰ ਭਗਵਾਨ ਦਾ ਜਿਹੜਾ ਸਰੂਪ ਹੈ, ਉਹਦੇ ਕਰਕੇ ਰਮਾਇਣ ਕਾਲ ਜਿਹੜੀ ਹੈ, ਉਹਨੂੰ ਜਾਣਿਆ ਜਾਂਦਾ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਰਮਾਇਣ ਨੂੰ ਰਮਾਇਣ ਤੋਂ ਹੋਣ ਤੋਂ ਪਹਿਲਾਂ ਲਿਖਣ ਵਾਲੇ ਤ੍ਰਿਕਾਲਦਰਸ਼ੀ ਇਸ ਕਰਕੇ ਕਿਹਾ ਜਾਂਦਾ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ ਔਰ ਉਹਨਾਂ ਦਾ ਆਸ਼ੀਰਵਾਦ ਸਾਰੀ ਦੁਨੀਆ ਤੇ, ਸਾਡੇ ਭਾਰਤ ਵਰਸ਼ ਦੇ ਪੂਰੇ ਤੇ, ਪੰਜਾਬ ਦੇ ਉੱਤੇ ਔਰ ਖਾਸ ਤੌਰ ਤੇ ਸਾਡੀ Hoshiarpur ਦੇ ਉੱਤੇ ਵੀ ਬਣਿਆ ਰਵੇ ਹੀ ਉਹਨਾਂ ਦੇ ਅੱਗੇ ਪ੍ਰਾਰਥਨਾ ਕਰਦਾ ਔਰ ਸ਼ੁਭਕਾਮਨਾ ਕਰਦਾ। ਸਭ ਨੂੰ ਮੈਂ ਜੈ ਹਿੰਦ ਕਹਿੰਦਾ। ਬੋਲ ਭਗਵਾਨ ਮਹਰਸ਼ੀ ਵਾਲਮੀਕੀ ਜੀ ਕੀ।
ਔਰ ਅੱਜ ਬਾਬੇ ਦਾ ਦਿਨ ਆ, ਪਰਮਾਤਮਾ ਐਦਾਂ ਹੀ ਸੁੱਖ ਸ਼ਾਂਤੀ ਬਣਾਈ ਰੱਖੇ। ਔਰ ਜਿੱਦਾਂ ਦਾ ਉਤਸ਼ਾਹ ਆ ਲੋਕਾਂ ਦੇ ਵਿੱਚ, ਇਹ ਉਤਸ਼ਾਹ ਦੀ ਸਾਲ ਭਰ ਉਡੀਕ ਰਹਿੰਦੀ ਆ। ਅੱਜ ਹਰ ਇੱਕ ਦੇ ਚਿਹਰੇ ਤੇ ਖੁਸ਼ੀ ਆ। ਔਰ ਮੈਂ ਪੂਰੇ Hoshiarpur ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਬੜੇ ਦਿਨ ਦੀ, ਬਾਬਾ ਜੀ ਦੇ ਪ੍ਰਗਟ ਦਿਵਸ ਦੀ ਮੁਬਾਰਕਬਾਦ।